ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲੋ ਜੀ, ਸਵੇਰ ਦਾ ਟਾਈਮ ਹੈ ਇਹ, 10:30 ਹੋ ਚੁੱਕੇ ਨੇ ਤੇ ਬੱਚਿਆਂ ਨੂੰ ਮੈਂ ਬਣਾ ਕੇ ਦਿੰਦੀ ਹਾਂ ਅੱਜ ਜਿਹੜੀ ਦਹੀਂ 'ਚ ਆਪਾਂ ਬੂੰਦੀ ਪਾਉਂਦੇ ਆ, ਉਹਦੇ ਲੱਡੂ ਬਣਾਉਂਦੇ ਆ ਅੱਜ। ਲੋ ਜੀ, ਆਪਾਂ ਨੇ ਗੈਸ ਉੱਤੇ ਫਰਾਈ ਪੈਨ ਧਰ ਲਿਆ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਕੌਲੀ ਚੀਨੀ। ਇੱਕ ਕੌਲੀ ਆਪਾਂ ਨੇ ਚੀਨੀ ਦੀ ਪਾ ਲਈ ਇਹਦੇ ਵਿੱਚ ਤੇ ਡੇਢ ਕੌਲੀ ਪਾਵਾਂਗੇ ਆਪਾਂ ਪਾਣੀ ਦੀ। ਜੇ ਤੁਸੀਂ ਮਿੱਠਾ ਜ਼ਿਆਦਾ ਪਸੰਦ ਖਾਣਾ ਚਾਹੁੰਦੇ ਹੋ ਤਾਂ ਤੁਸੀਂ ਡੇਢ ਕੌਲੀ ਪਾ ਸਕਦੇ ਹੋ ਚੀਨੀ ਦੀ। ਲੋ ਜੀ, ਡੇਢ ਕੌਲੀ ਪਾ ਲਈ ਆਪਾਂ ਪਾਣੀ ਦੀ ਤੇ ਹੁਣ ਆਪਾਂ ਇਹਦੀ ਬਣਾਉਣੀ ਹੈ ਚਾਹਣੀ। ਚਾਹਣੀ ਆਪਾਂ ਨੇ ਨਾ ਜ਼ਿਆਦਾ ਮਤਲਬ ਕਿ ਤਾਰ ਵਾਲੀ ਵੀ ਨਹੀਂ ਕਰਨੀ ਹੈ ਵੀ ਜਿਹੜੀ ਜ਼ਿਆਦਾ ਗਾੜ੍ਹੀ ਹੋ ਜੇ, ਜਿਹਦੇ ਨਾਲ ਲੱਡੂ ਮਿੰਟ ਦੇ ਵਿੱਚ ਹੀ ਵਿੱਚ ਚਿਪਕ ਜਾਣ, ਉਹ ਵਾਲੀ ਨਹੀਂ ਬਣਾਉਣੀ ਹੈਗੀ। ਤੇ ਲੋ ਜੀ, ਚਾਹਣੀ ਬਣਾਉਂਦੇ ਆ ਆਪਾਂ। ਚਾਹਣੀ ਬਣਾ ਕੇ ਫਿਰ ਤੁਹਾਨੂੰ ਦੱਸਦੇ ਹਾਂ ਕਿਵੇਂ ਬਣਨਗੇ ਲੱਡੂ। ਲੋ ਜੀ, ਚਾਹਣੀ ਹੋ ਗਈ ਆਪਣੀ ਰੈਡੀ ਤੇ ਇਹਦੇ ਵਿੱਚ ਪਾ ਲੈਣੇ ਆਪਾਂ ਕਲਰ ਫੂਡ, ਜਿੰਨਾ ਕੁ ਤੁਸੀਂ ਪਾਣਾ ਪਸੰਦ ਕਰਦੇ ਹੋ, ਮਤਲਬ ਕਿ ਜਿੰਨੀ ਕੁ ਰੰਗ ਤੁਹਾਨੂੰ ਚਾਹੀਦਾ ਓਨਾ ਕੁ ਤੁਸੀਂ ਪਾ ਲਿਓ। ਲੋ ਜੀ, ਕਲਰ ਫੂਡ ਆਪਾਂ ਨੇ ਪਾ ਲਿਆ ਤੇ ਹੁਣ ਆਪਾਂ ਨੇ ਕੀ ਕਰਨਾ, ਜਿਹੜੀ ਇਹ ਬੂੰਦੀ ਆ ਆਪਣੀ ਨਮਕ ਵਾਲੀ ਨਹੀਂ ਹੋਣੀ ਚਾਹੀਦੀ, ਨਾ ਮੇਥੀ ਵਾਲੀ ਹੋਣੀ ਚਾਹੀਦੀ ਹੈ, ਸਿੰਪਲ ਬੂੰਦੀ ਹੋਣੀ ਚਾਹੀਦੀ ਹੈ, ਨਾ ਚਾਹੇ ਨਮਕ ਹੋਵੇ, ਨਾ ਮਿਰਚ ਹੋਵੇ, ਨਾ ਮੇਥੀ ਹੋਣ, ਆਪਣੀ ਬਿਲਕੁਲ ਸਿੰਪਲ ਬੂੰਦੀ ਹੈ ਇਹ। ਤੇ ਇਹ ਆਪਾਂ ਇਹਦੇ ਵਿੱਚ ਹੁਣ ਪਾ ਲੈਂਦੇ ਆ। ਚਾਹਣੀ ਰੈਡੀ ਹੋ ਗਈ, ਇਹਦੇ ਵਿੱਚ ਬੂੰਦੀ ਪਾ ਲੈਂਦੇ ਹੁਣ ਆਪਾਂ। ਜਿੰਨਾ ਆਪਾਂ ਨੇ ਚੀਨੀ ਪਾਈ ਆ, ਪਾਣੀ ਪਾਇਆ, ਉਹਦੇ ਹਿਸਾਬ ਮੁਤਾਬਕ ਬੂੰਦੀ ਪਾ ਸਕਦੇ ਆ ਆਪਾਂ ਇਹਦੇ ਵਿੱਚ। ਲੋ ਜੀ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਇਧਰੋਂ ਆਪਣੀ ਚਾਹ ਵੀ ਬਣ ਗਈ ਆ। ਹੁਣ ਜਦ ਤੱਕ ਆਪਣੀ ਚਾਹਣੀ ਇਹ ਮਤਲਬ ਕਿ ਬਿਲਕੁਲ ਉਹ ਨਹੀਂ ਹੁੰਦੀ ਹੈਗੀ, ਸੁੱਕਦੀ ਨਹੀਂ ਹੈਗੀ, ਉਦ ਤੱਕ ਆਪਾਂ ਨੂੰ ਇਹਨੂੰ ਰਝਾਈ ਜਾਣਾ। ਤੇ ਜਿਹੜੀ ਆਪਣੀ ਇਹ ਬੂੰਦੀ ਆ, ਇਹਨੂੰ ਕੜਛੀ ਨਾਲ ਇਦਾਂ ਆਪਾਂ ਮੈਸ਼ ਕਰ ਲਵਾਂਗੇ। ਜੇ ਤੁਹਾਡੇ ਲਵੇ ਮੈਸ਼ਰ ਹੈ ਤਾਂ ਤੁਸੀਂ ਉਹਦੇ ਨਾਲ ਵੀ ਮੈਸ਼ ਕਰ ਸਕਦੇ ਹੋ। ਜਿਹੜੇ ਆਪਣੇ ਇਹ ਲੱਡੂ ਨੇ ਬਹੁਤ ਜ਼ਿਆਦਾ ਟੇਸਟੀ ਬਣਨਗੇ, ਬੂੰਦੀ ਵਾਲੇ ਲੱਡੂ ਬਣ ਜਾਣਗੇ। ਲਓ ਜੀ, ਆਪਣੀ ਬੂੰਦੀ ਬਿਲਕੁਲ ਜੋ ਚਾਹਣੀ ਸੀ ਜਮੀ ਸੁੱਕ ਗਈ ਆ। ਬਸ ਜਦੋਂ ਜਮੀ ਸੁੱਕ ਗਈ, ਫਿਰ ਆਪਣੇ ਜਿਹੜੇ ਲੱਡੂ ਨੇ ਵੱਟਣ ਯੋਗ ਹੋ ਜਾਣਗੇ ਇਹ। ਤੇ ਵਿੱਚ ਦੀ ਸਰਦਾਰ ਜੀਆਂ ਦਾ ਫੋਨ ਆ ਗਿਆ ਸੀ ਵੀ ਚਾਹ ਬਣ ਗਈ ਕਿ ਨਾ। ਹੁਣ ਇਹਨੂੰ ਆਪਾਂ ਇੱਕ ਥਾਲ ਦੇ ਵਿੱਚ ਕੱਢ ਲਵਾਂਗੇ।
ਇਹਦੇ ਵਿੱਚ ਤੁਸੀਂ ਮਗਜ਼ ਪਾ ਸਕਦੇ ਹੋ, ਬਦਾਮ ਪਾ ਸਕਦੇ ਹੋ, ਇਲਾਇਚੀ ਪਾਊਡਰ ਪਾ ਸਕਦੇ ਹੋ, ਪਰ ਮੈਂ ਇਹਦੇ ਵਿੱਚ ਇਹ ਜਿਹਾ ਕੁਛ ਨਹੀਂ ਪਾਉਂਦੀ ਹੈਗੀ, ਫਿਰ ਬੱਚੇ ਖਾਂਦੇ ਨਹੀਂ ਹੈਗੇ, ਲੱਗ ਜਾਂਦੇ ਨੇ ਕਹਿਣ ਅਸੀਂ ਖਾਣੀ ਨਹੀਂ ਹੈਗੀ। ਤੇ ਨੇ ਇਹਦੇ ਵਿੱਚ ਇਲਾਇਚੀਆਂ ਪਾਤੀਆਂ, ਮਗਜ਼ ਪਾਤੇ। ਸਿੰਪਲ ਲੱਡੂ ਨੇ ਇਹ, ਬਿਲਕੁਲ ਸਿੰਪਲ। ਲਓ ਜੀ, ਗੈਸ ਕਰ ਦਿੰਨੇ ਆਪਾਂ ਬੰਦ ਤੇ ਇਹਨੂੰ ਹੁਣ ਆਪਾਂ ਠੰਡੇ ਕਰਨ ਵਾਸਤੇ ਥਾਲ 'ਚ ਪਾ ਲਾਨੇ ਆ। ਲਓ ਜੀ, ਆਪਾਂ ਗੈਸ ਕਰ ਦਿੱਤਾ ਸੀ ਬੰਦ। ਹੁਣ ਇਹਦੇ ਵਿੱਚ ਥੋੜਾ ਜਿਹਾ ਆਪਾਂ ਪਾਵਾਂਗੇ ਦੇਸੀ ਘਿਓ। ਇਹ ਦੇਸੀ ਘਿਓ ਤਾਂ ਪਾਉਂਦੇ ਵੀ ਲੱਡੂ ਆਪਣੇ ਥੋੜੇ ਜ਼ਿਆਦਾ ਟੇਸਟੀ ਹੋ ਜਾਣ, ਜ਼ਿਆਦਾ ਨਹੀਂ ਪਾਉਂਦੇ, ਬਸ ਥੋੜਾ ਜਿਹਾ ਬਿਲਕੁਲ। ਲਓ ਜੀ, ਹੁਣ ਇਹਨੂੰ ਆਪਾਂ ਕੱਢ ਲੈਂਦੇ ਹਾਂ ਥਾਲ ਦੇ ਵਿੱਚ। ਲੱਡੂ ਹੋ ਗਏ ਨੇ ਜੀ ਆਪਣੇ ਰੈਡੀ। ਸਰਦਾਰ ਜੀ ਨੂੰ ਭੇਜਤੇ ਨੇ ਮੈਂ ਦੋ ਲੱਡੂ ਵੱਟ ਕੇ, ਤੇ ਗਰਮ ਤੇ ਮੈਂ ਫਟਾਫਟ ਵੱਟ ਕੇ ਭੇਜੇ ਨੇ। ਠੰਡੇ ਹੋਏ ਤੇ ਇਹ ਬਿਲਕੁਲ ਮਤਲਬ ਕਿ ਨਾਲ ਜੇ ਚਿਪਕ ਜਾਣਗੇ, ਗਰਮ ਜ਼ਿਆਦੇ ਨੇ। ਤੇ ਮੈਂ ਕਿਹਾ ਚੱਲ ਜਵਾਕ ਚਾਹ ਨਾਲ ਖਾ ਲੈਣਗੇ, ਤਾਂ ਬਣਾਏ ਨੇ, ਫਟਾਫਟ ਬਣਾਏ ਨੇ। ਸਿਰਫ 5 ਮਿੰਟ ਹੀ ਲੱਗੇ ਹੋਣਗੇ, 5 ਮਿੰਟ ਚਾਣੀ ਨੂੰ ਲੱਗਦੇ ਨਹੀਂ ਹੈਗੇ। 5 ਮਿੰਟ 'ਚ ਲੱਡੂ ਬਣ ਗਏ ਨੇ, ਪਰ ਲੱਡੂ ਬਣ ਗਏ ਨੇ ਟੇਸਟੀ। ਹੁਣ ਚਾਹ ਨਾਲ ਖਾਵਾਂਗੇ ਤੇ ਤੁਹਾਨੂੰ ਵੱਟ ਕੇ ਸਾਰੇ ਲੱਡੂ ਦਿਖਾਉਂਦੇ ਆ। ਸਾਰੇ ਛੇ ਲੱਡੂ ਤਿਆਰ ਹੋਏ ਨੇ ਜੀ, ਦੋ ਕਾਰਖਾਨੇ ਭੇਜੇ ਨੇ ਮੈਂ, ਅੱਠ ਲੱਡੂ ਬਣੇ ਸੀ, ਪੂਰੀ ਬਣੇ ਨੇ, ਦੋ ਦੋ ਆ ਗਏ ਚਾਰੇ ਜਣਿਆਂ ਨੂੰ। ਤੇ ਲੱਡੂ ਬਹੁਤ ਜ਼ਿਆਦਾ ਟੇਸਟੀ ਨੇ ਤੇ ਸਿਰਫ ਇਹ ਦਹੀਂ ਵਾਲੀ ਬੂੰਦੀ ਤੋਂ ਤਿਆਰ ਕਰੇ ਨੇ। 1.5 ਕੌਲੀ ਦਹੀਂ ਵਾਲੀ ਬੂੰਦੀ ਸੀ ਤੇ ਬਿਨਾਂ ਨਮਕ ਤੋਂ ਹੋਵੇ, ਬਿਨਾਂ ਮਿਰਚ ਮੇਥੇ ਤੋਂ, ਕੁਛ ਨਾ ਹੋਵੇ ਬੂੰਦੀ 'ਚ, ਸਿਰਫ ਫੋਕੀ ਬੂੰਦੀ ਹੋਵੇ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਕਰਨਾ ਸ਼ੇਅਰ ਜੀ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।